ਕਿਉਂ ਕੰਡਿਆਂ ਦੇ ਨਾਲ ਭਰੀਆਂ।
ਇੱਕ ਰੁਪਈਆ ਨਹੀਂ ਹੈਗਾ। ਗਾਹਕ ਤੁਹਾਡੇ ਕੋਲ ਆਉਂਦਾ ਨਹੀਂ ਪਿਆ ਤੇ ਤੁਸੀਂ ਚਾਰ ਹਜ਼ਾਰ ਮੰਗਦੇ ਹੋ। ਮੈਨੂੰ ਪਤਾ ਇਹ ਚਾਰ ਹਜ਼ਾਰ ਤੁਸੀਂ ਕਿੱਥੇ ਲੈ ਕੇ ਜਾਣਾ।
ਕੀ ਆ ਮਾਤਾ, ਕਿਉਂ ਬੋਲਦੀ ਆ ਪਿਓ ਧੀ ਦੇ ਮਾਮਲੇ ਦੇ ਵਿੱਚ? ਹਟਦੀ ਨਹੀਂ ਨਾ ਪੰਗੇ ਲੈਣ ਤੋਂ।
ਆ ਚਾਰ ਘਰ ਛੱਡ ਕੇ ਜਿਹੜੀ ਗਵਾਂਢਣ ਰਹਿੰਦੀ ਐ, ਇਹ ਬਸ ਮੇਰੇ ਮਗਰ ਹੀ ਪਈ ਰਹਿੰਦੀ ਐ। ਜਦੋਂ ਹੀ ਮੈਂ ਉਹਨੂੰ ਮਿਲਦੀ ਆ, ਤੁਹਾਡਾ ਮੁੰਡਾ ਜਹਾਜ਼ੇ ਚੜ ਗਿਆ, ਜਹਾਜ਼ੇ ਚੜ ਗਿਆ। ਅੱਜੂ, ਜਦੋਂ ਤੂੰ ਜਹਾਜ਼ੇ ਚੜ ਜਾਊਗਾ ਨਾ, ਤਾਂ ਮੋਹਰਲੇ ਟਾਇਰਾਂ ਥੱਲੇ ਨਾ ਪਹਿਲਾਂ ਤੂੰ ਇਹਨੂੰ ਦੇਈਂ।
ਮੰਮੀ, ਅਸੀਂ ਦੋਵਾਂ ਨੇ ਤੇ ਚੱਲ ਜਾਣਾ ਬਾਹਰ, ਪਾਪੇ ਨੇ ਇੱਥੇ ਆ ਜਾਣਾ। ਪਾਪੇ ਦੀ ਪੈਨਸ਼ਨ ਤੇ ਤੁਸੀਂ ਕਰਿਓ ਐਸ਼, ਕਦੇ ਸ਼ਿਮਲੇ ਘੁੰਮਿਓ, ਕਦੇ ਮਨਾਲੀ। ਲੋਕਾਂ ਦੇ ਇਸ ਉਮਰਾਂ 'ਚ ਗੋਡੇ ਖੜ ਜਾਂਦੇ ਨੇ, ਤੁਸੀਂ ਗੋਡਿਆਂ ਨੂੰ ਗਰੀਸ ਕਰਾ ਕੇ ਨਾ ਇੰਜੋਏ ਕਰਿਓ।
ਯਾਰ, ਇਹ ਹੋ ਨਹੀਂ ਸਕਦਾ ਵੀ ਤੂੰ ਖਾਲੀ ਹੋਵੇਂ। ਉਹ ਦੇਖ ਲੈ, ਇੱਧਰ ਉੱਧਰ ਜੇਬਾਂ 'ਚ ਹੱਥ ਮਾਰ ਕੇ ਕੁਛ ਨਾ ਕੁਛ ਤਾਂ ਨਿਕਲ ਹੀ ਆਉਣਾ।
ਚੱਲ ਫਿਰ ਰਮਨ, ਮੇਰੀ ਕੁੜੀ ਦਾ ਜਨਮ ਦਿਨ ਪੰਜ ਤਰੀਕ ਨੂੰ ਆਂਦਾ, ਇੱਕ ਕੰਮ ਕਰ, ਪੰਜੀ ਤੇ ਲਾ ਦੇ।
ਉਹ ਪੜਨਾ ਵੀ ਆਂਦਾ ਕੈਮੀ ਵਰਕੇ ਬਦਲੀ ਜਾਂਦੀ ਆ?
ਅੱਛਾ, ਜਿਨ੍ਹਾਂ ਦੀ ਬਾਰ੍ਹਵੀਂ ਚ ਕੰਪਾਰਟਮੈਂਟ ਆਈ ਹੋਵੇ ਤੇ ਉਹ ਹੁਣ ਸਾਨੂੰ ਗੱਲਾਂ ਕਰਨਗੇ।
ਉਹ ਸਕੂਲ 'ਚ ਤਾਂ ਮੰਨਿਆ ਤੂੰ ਦੋ ਚੋਟੀਆਂ ਕਰਕੇ ਜਾਨੀ ਸੀਗੀ, ਕਾਲਜ ਵੀ ਇੱਦਾਂ ਹੀ ਚੱਲ ਜਾਨੀ ਆ। ਉਹ ਵੱਡੀ ਹੋ ਗਈ ਆ, ਇੱਕ ਪੋਨੀ ਕਰ ਲਿਆ ਕਰ ਹੁਣ।
ਉਹ ਵੀਰ ਜੀ, ਸਕੂਲ 'ਚ ਨਾ ਮੈਂ ਗੁੱਤਾ ਗੁੰਦ ਕੇ ਕਰੇਲੇ ਕਰਕੇ ਜਾਂਦੀ ਸੀ ਤੇ ਕਾਲਜ ਮੈਂ ਖੋਲ ਕੇ ਜਾਂਦੀ ਆ ਬਾਲ ਤੇ ਘਰੇ ਮੈਂ ਇੱਦਾਂ ਰਹਿੰਦੀ ਆ। ਤੇਰਾ ਕੀ ਇਹਦੇ 'ਚ ਢਿੱਡ ਪੀੜ ਹੁੰਦਾ? ਜਾ ਕੇ ਆਪਦੀ ਭੈਣ ਨੂੰ ਕਿਹਾ ਕਰਤਾ।
ਅੱਛਾ, ਅਮਨ ਹੀ ਆ ਮੇਰੀ ਭੈਣ, ਤੂੰ ਮੇਰੀ ਭੈਣ ਨਹੀਂ ਹੈਗੀ? ਠੀਕ ਆ, ਚੱਲ ਜਾਨਾ ਫਿਰ ਮੈਂ।
ਉਹ ਭਰਾਵਾ, ਬਹਿ ਜਾ, ਦੱਸ ਮੈਨੂੰ ਪਾਣੀ ਦੇਵਾਂ ਕਿ ਤੇਰੇ ਲਈ ਚਾਹ ਬਣਾ ਦੇਵਾਂ?
ਉਹ ਲੈ, ਹਾਸੀਆਂ ਖੇਡੀਆਂ ਕਰਨ ਲੱਗ ਗਈ ਤੂੰ ਮੇਰੇ ਨਾਲ। ਪਾਣੀ ਤਾਂ ਚੱਲ ਮੈਂ ਮੰਨਿਆ ਤੂੰ ਮੈਨੂੰ ਉੱਠ ਕੇ ਦੇ ਦੇਂਗੀ, ਚਾਹ ਬਣਾਣੀ ਤਾਂ ਤੈਨੂੰ ਹਾਲੇ ਤੱਕ ਆਈ ਨਹੀਂ। ਮਾਮੀ ਉਸ ਦਿਨ ਦੱਸਦਾ ਪਏ ਸੀਗੇ ਕਿ ਕਦੇ ਪੱਤੀ ਵੱਧ ਪਾ ਦਿੰਦੀ ਆ, ਕਦੇ ਚੀਨੀ। ਮਾਮੀ ਤਾਂ ਮੈਨੂੰ ਇਹ ਵੀ ਦੱਸਦੇ ਸੀ ਕਿ ਮੈਂ ਇਹਨੂੰ ਆਟਾ ਗੁੰਨਣਾ ਸਿਖਾਤਾ, ਪਤਾ ਨਹੀਂ ਇਹ ਜਾਣ ਕੇ ਪਾਣੀ ਵੱਧ ਪਾ ਕੇ ਲੇਟੀ ਜੀ ਬਣਾ ਦਿੰਦੀ ਆ।
ਤੂੰ ਪਾਗਲ ਐਵੇਂ ਬੇਇੱਜ਼ਤੀ ਕਰੀ ਜਾਂਦਾ ਮੇਰੀ। ਕਰਨ ਕੀ ਆਇਆ ਇੱਥੇ, ਪਹਿਲਾਂ ਮੈਨੂੰ ਇਹ ਦੱਸ।
ਉਹ ਨਹੀਂ, ਮੈਂ ਤਾਂ ਵੈਸੇ ਹੀ ਆਇਆ ਵਾਂ। ਉਹ ਨਾਨਕੇ ਨੇੜੇ ਹੋਣ ਦਾ ਆਹੀ ਤਾਂ ਫਾਇਦਾ, ਜਦੋਂ ਮਰਜ਼ੀ ਆ ਜਾਓ ਤੇ ਜਦੋਂ ਮਰਜ਼ੀ ਚੱਲ ਜਾਓ।
ਉਹ ਤੂੰ ਬੱਸ ਕਰ, ਜਿੰਨੀ ਵਾਰੀ ਵੀ ਤੂੰ ਇੱਥੇ ਆਇਆ ਨਾ, ਕਿਸੇ ਨਾ ਕਿਸੇ ਕੰਮ ਨੂੰ ਹੀ ਆਇਆ। ਕੋਈ ਮਤਲਬ ਹੁੰਦਾ ਨਾ ਤਾਂ ਤੂੰ ਇੱਥੇ ਪੈਰ ਧਰਨਾ, ਉਹ ਨਹੀਂ ਤੂੰ ਆਂਦਾ, ਸਭ ਜਾਣਦੀ ਆ ਮੈਂ। ਆ ਹੁਣ ਦੋ ਚਾਰ ਹੋਰ ਗੱਲਾਂ ਮਾਰੇਂਗਾ, ਫਿਰ ਮੂੰਹ ਘੁਮਾ ਕੇ ਬਾਹਰ ਨੂੰ ਦੇਖੇਂਗਾ ਵੀ ਮਾਮਾ ਕਿੱਥੇ ਆ। ਮਾਮੀ ਦਾ ਤਾਂ ਤੈਨੂੰ ਖਿਆਲ ਹੀ ਨਹੀਂ ਆਣਾ, ਪੁੱਛਣਾ ਤਾਂ ਦੂਰ ਦੀ ਗੱਲ ਆ।
ਸਹੀ ਗੱਲ ਆ ਭੈਣੇ, ਮੈਂ ਤਾਂ ਇਹੀ ਪੁੱਛਣਾ ਸੀ, ਮਾਮਾ ਕਿੱਥੇ ਆ?
ਆ ਤੈਨੂੰ ਕਿੰਨੀ ਵਾਰੀ ਤਾਂ ਮੇਰੀ ਮੰਮੀ ਨੇ ਕਿਹਾ ਹੋਇਆ ਵੀ ਜਦੋਂ ਘਰ ਦੇ ਬਾਹਰ ਸਕੂਟਰੀ ਖੜੀ ਹੋਵੇ ਤਾਂ ਸਮਝ ਆਇਆ ਕਰ ਮਾਮਾ ਘਰੇ ਆ, ਜਦੋਂ ਨਾ ਖੜੀ ਹੋਵੇ ਸਮਝ ਮਾਮਾ ਹੈ ਨਹੀਂ ਘਰੇ।
ਉਹ ਐਂ ਤਾਂ ਮੈਂ ਕੱਲ ਵੀ ਆਇਆ ਸੀ, ਮੈਂ ਦੇਖਿਆ ਬਾਹਰ ਸਕੂਟਰੀ ਨਹੀਂ ਖੜੀ ਸੀ, ਮੈਨੂੰ ਲੱਗਾ ਮਾਮਾ ਘਰੇ ਨਹੀਂ ਹੋਣਾ, ਮੈਂ ਘਰੇ ਚਲਾ ਗਿਆ। ਮੈਂ ਤਿੰਨ ਚਾਰ ਮਾਮੇ ਨੂੰ ਫੋਨ ਵੀ ਕੀਤੇ, ਮਾਮੇ ਨੇ ਕੋਈ ਫੋਨ ਨਹੀਂ ਚੱਕਿਆ। ਲੱਗਦਾ ਮਾਮਾ ਨਾ ਅੱਜ ਕੱਲ੍ਹ ਕਿਤੇ ਜ਼ਿਆਦਾ ਹੀ ਬਿਜ਼ੀ ਆ।
ਅੱਜੂ, ਮੇਰਾ ਛੋਟਾ ਭਰਾ ਬਣ ਕੇ ਮੈਨੂੰ ਇੱਕ ਗੱਲ ਦੱਸੂਗਾ?
ਹਾਂ ਹਾਂ, ਪੁੱਛ ਮੇਰੀ ਭੈਣ, ਜੇ ਕੱਲ ਦੱਸਣ ਵਾਲੀ ਹੋਈ ਨਾ, ਮੈਂ ਤੈਨੂੰ ਪੱਕਾ ਹੀ ਦੱਸੂਗਾ। ਓਏ ਅਮਨ ਤੋਂ ਵੱਧ ਨਾ ਮੈਂ ਤੈਨੂੰ ਪਿਆਰ ਕਰਦਾ।
ਹਾਂ, ਆਹ ਬਣੀ ਨਾ ਗੱਲ, ਮੇਰਾ ਵੀਰ ਬਣਿਆ। ਮੈਨੂੰ ਇਹ ਦੱਸ ਦੇ, ਮੇਰੇ ਡੈਡੀ ਸੱਚੀ ਜੂਆ ਖੇਡਦੇ ਆ?
ਜੂਆ? ਉਹ ਕੀ ਹੁੰਦਾ ਵਾ? ਮੈਨੂੰ ਨਹੀਂ ਪਤਾ।
ਅੱਜੂ ਦੇਖ, ਮੈਨੂੰ ਨਾ ਚੰਗੀ ਤਰ੍ਹਾਂ ਪਤਾ ਵੀ ਤੂੰ ਜਦੋਂ ਵੀ ਇੱਥੇ ਆਣਾ ਨਾ, ਡੈਡੀ ਕੋਲੋਂ ਨਾ ਪੈਸੇ ਲੈਣ ਆਣਾ, ਤੇ ਡੈਡੀ ਵੀ ਨਾ ਤੈਨੂੰ ਝੱਟੀ ਕੱਢ ਕੇ ਦੇ ਦਿੰਦੇ ਆ, ਤੇ ਸਾਡੇ ਘਰ ਦੇ ਵਿੱਚ ਨਾ ਪੈਸੇ ਨੂੰ ਲੈ ਕੇ ਕਲੇਸ਼ ਹੁੰਦਾ। ਪਰ ਮੈਨੂੰ ਇਹ ਪਤਾ ਕਿ ਤੈਨੂੰ ਤਾਂ ਇੰਨਾ ਪਤਾ ਹੋਊਗਾ ਨਾ ਕਿ ਜਿਹੜੇ ਪੈਸੇ ਮੇਰੇ ਡੈਡੀ ਤੈਨੂੰ ਦਿੰਦੇ ਆ ਵੀ ਉਹ ਪੈਸੇ ਆਂਦੇ ਕਿੱਥੋਂ ਆ।
ਉਹ ਨਾਲ ਤਾਂ ਤੁਹਾਡੀ ਵਰਕਸ਼ਾਪ ਆ, ਮੈਂ ਤਾਂ ਕਿੰਨੀ ਵਾਰੀ ਦੇਖਿਆ ਕੋਈ ਨਾ ਕੋਈ ਗੱਡੀ ਨਾ ਤੇਰਾ ਡੈਡੀ ਠੀਕ ਕਰਦਾ ਹੀ ਹੁੰਦਾ। ਨਾਲੇ ਉੱਥੋਂ ਹੀ ਪੈਸੇ ਲੈ ਕੇ ਆਣੇ ਆ, ਹੋਰ ਕਿੱਥੋਂ ਪੈਸੇ ਲੈ ਕੇ ਆਣੇ? ਉਹ ਤਾਂ ਤੇਰੇ ਡੈਡੀ ਨਾ ਮੈਨੂੰ ਪੈਸੇ ਤਾਂ ਦੇ ਦਿੰਦੇ ਆ, ਵਰਕਸ਼ਾਪ 'ਚ ਨਾ ਕਈ ਵਾਰੀ ਮੈਂ ਹੱਥ ਵਟਾ ਦਿੰਦਾ ਤੇਰੇ ਡੈਡੀ ਨਾਲ ਆ ਕੇ। ਬਾਕੀ ਤੂੰ ਉਹ ਜੂਆ ਜੂਆ ਪਤਾ ਨਹੀਂ ਕੀ ਕਹੀ ਜਾਂਦੀ ਆ, ਮੈਨੂੰ ਨਾ ਇਹਨਾਂ ਚੀਜ਼ਾਂ ਬਾਰੇ ਪਤਾ, ਨਾ ਮੈਨੂੰ ਕਦੇ ਪੁੱਛੀ।
ਮੈਨੂੰ ਪਤਾ ਤੂੰ ਨਾ ਝੂਠ ਬੋਲਦਾ ਪਿਆ ਮੇਰੇ ਨਾਲ। ਮੈਨੂੰ ਨਾ ਮੰਮੀ ਨੇ ਜਦੋਂ ਸਾਰੀ ਕਹਾਣੀ ਸਮਝਾਈ ਨਾ ਵੀ ਆ ਪੱਲੀ ਵਿਛਾ ਕੇ ਤਾਸ਼ ਖੇਡਦੇ ਨੇ ਚਾਰ ਬੰਦੇ ਰਲ ਕੇ, ਤੇ ਮੈਂ ਉਸ ਤੋਂ ਬਾਅਦ ਆਪਣੀਆਂ ਸਹੇਲੀਆਂ ਨੂੰ ਨਾ ਫੋਨ ਕਰਕੇ ਪੁੱਛਿਆ, ਤੇ ਉਹਦੇ ਵਿੱਚੋਂ ਨਾ ਇੱਕ ਅੱਧੀ ਨੇ ਤੇ ਮੈਨੂੰ ਦੱਸਿਆ ਵੀ ਹਾਂ, ਮੇਰੇ ਡੈਡੀ ਨੂੰ ਵੀ ਜੂਏ ਦੀ ਲੱਤ ਲੱਗੀ ਸੀ ਤੇ ਉਹਦੇ ਕਰਕੇ ਸਾਡਾ ਘਰ ਬਰਬਾਦ ਹੋ ਗਿਆ, ਅਸੀਂ ਕਿਰਾਏ ਤੇ ਰਹਿ ਕੇ ਮਾੜੇ ਦਿਨ ਕੱਟਦੇ ਪਏ। ਤੇ ਅੱਜੂ, ਮੈਂ ਚਾਹੁੰਦੀ ਆ ਕਿ ਆਉਣ ਵਾਲੇ ਦਿਨਾਂ 'ਚ ਸਾਡਾ ਇੱਦਾਂ ਦਾ ਕੋਈ ਹਾਲ ਨਾ ਹੋਵੇ। ਮੈਨੂੰ ਦੱਸ ਦੇ, ਮੈਨੂੰ ਦੱਸ ਦੇ, ਜੇ ਨਹੀਂ ਵੀ ਦੱਸਣਾ ਨਾ ਤੂੰ ਮੇਰੇ ਡੈਡੀ ਨੂੰ ਨਾ ਅੰਦਰਲੀ ਖਾਤੀ ਸਮਝਾ ਦੇ। ਐਵੇਂ ਕੱਲ੍ਹ ਨੂੰ ਇਸ ਚੀਜ਼ ਕਰਕੇ ਸਾਡਾ ਘਰ ਬਰਬਾਦ ਹੋ ਗਿਆ ਨਾ ਤਾਂ ਤੂੰ ਫਿਰ ਦੇਖ ਲਈ।
ਮੈਂ ਚੱਲਦਾ ਯਾਰ, ਪਤਾ ਨਹੀਂ ਤੂੰ ਅੱਜ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ ਆ।
ਪਤਾ ਮੈਨੂੰ ਅੱਜੂ, ਤੈਨੂੰ ਸਾਰਾ ਕੁਝ ਪਤਾ ਆ। ਤੂੰ ਤਾਂ ਹੀ ਨਾ ਹੁਣ ਅੱਖਾਂ ਬਚਾ ਕੇ ਨਿਕਲਣ ਨੂੰ ਫਿਰਦਾ, ਕਿਉਂਕਿ ਤੇਰੇ ਕੋਲ ਨਾ ਮੇਰੀਆਂ ਗੱਲਾਂ ਦਾ ਜਵਾਬ ਨਹੀਂ ਹੈਗਾ।
ਉਹ ਕਿੱਦਾਂ ਅੱਜੂ, ਕਦੋਂ ਆਇਆ? ਨਾਲੇ ਕਿਹੜੀਆਂ ਗੱਲਾਂ ਦਾ ਜਵਾਬ ਲੱਭਦੀ ਐ ਤੂੰ?
ਉਹ ਸਤਿ ਸ਼੍ਰੀ ਅਕਾਲ ਮਾਮਾ ਜੀ, ਸਤਿ ਸ਼੍ਰੀ ਅਕਾਲ ਮਾਮੀ ਜੀ। ਉਹ ਕੁਛ ਨਹੀਂ ਕੁਛ ਨਹੀਂ, ਸਾਡੀਆਂ ਤਾਂ ਆਪਸ 'ਚ ਭੈਣ ਭਰਾਵਾਂ ਦੀਆਂ ਗੱਲਾਂ ਨੇ।
ਚੱਲ ਕੁੜੀਏ, ਤੂੰ ਪਾਣੀ ਲੈ ਕੇ ਆ। ਮੈਨੂੰ ਪਤਾ ਜਦੋਂ ਕੋਈ ਆ ਜਾਏ ਨਾ ਤੂੰ ਪਾਣੀ ਪੂਣੀ ਨਹੀਂ ਲਿਆਉਂਦੀ। ਅੱਜੂ ਬੈਠ ਰਾਈ।
ਹੋਰ ਅੱਜੂ ਕਿੱਦਾਂ, ਠੀਕ ਆਗਾ? ਘਰੇ ਕਿੱਦਾਂ ਸੀ, ਸਾਰੇ ਵਧੀਆ ਸੀ? ਨਾਲੇ ਤੇਰੀ ਮੰਮੀ ਤੇ ਅਮਨ ਕਿਵੇਂ ਸੀ? ਉਹਨਾਂ ਨੇ ਕਿੰਨੇ ਦਿਨ ਹੋ ਗਏ ਗੇੜਾ ਹੀ ਨਹੀਂ ਮਾਰਿਆ ਹੈਗਾ ਹੁਣ।
ਆਹੋ ਅੱਜੂ, ਕਹਿ ਦੀ ਆਪਣੀ ਮਾਂ ਨੂੰ ਜਾ ਕੇ ਵੀ ਭਰਾ ਆਉਂਦਾ ਗੁੱਸੇ ਆ ਉਹ ਤੋਂ, ਜਲਦੀ ਆ ਕੇ ਗੇੜਾ ਮਾਰ ਜੇ। ਯਾਰ ਇੱਕ ਤਾਂ ਹੋਵੇ ਨਾ ਵੀ ਭਰਾ ਦੇ ਘਰ ਦੀ ਵਾਟ ਪੱਚੀ ਤੀਹ ਕਿਲੋਮੀਟਰ ਆ, ਪੰਜ ਕਿਲੋਮੀਟਰ ਤਾਂ ਹੈਗੀ ਆ। ਉਹ ਅਮਨ ਨੂੰ ਕਹਿ ਦਿਆ ਕਰ ਵੀ ਮਾਤਾ ਨੂੰ ਜਲਦੀ ਲੈ ਕੇ ਆ ਜਾਇਆ ਕਰੇ।
ਬਸ ਕੀ ਦੱਸਾਂ ਮਾਮਾ ਜੀ, ਉਹ ਏਜੰਟ ਨੂੰ ਚਾਰ ਲੱਖ ਰੁਪਏ ਨੇ ਦਿੱਤਾ ਸੀ, ਉਹ ਪੈਸੇ ਲੈ ਕੇ ਨਾ ਮੁੱਕਰਿਆ ਜਿਹਾ ਪਿਆ ਵਾ। ਮੰਮੀ ਹੋਣੀ ਨਾ ਉਧਰ ਬਿਜੀ ਰਹਿੰਦੇ ਨੇ ਅੱਜ ਕੱਲ੍ਹ।
ਉਹ ਨਾਲੇ ਤਾਂ ਜਦੋਂ ਤੂੰ ਮੈਨੂੰ ਏਜੰਟ ਕੋਲੇ ਲੈ ਕੇ ਗਿਆ ਸੀ, ਉਹ ਤਾਂ ਉਹ ਬੜੀਆਂ ਫੁਕਰੀਆਂ ਮਾਰਦਾ ਸੀ ਵੀ ਭਾਜੀ ਅਸੀਂ ਤਾਂ ਪੰਦਰਾਂ ਦਿਨਾਂ 'ਚ ਕੰਮ ਕਰਾ ਦਿੰਦੇ ਆ, ਸਾਨੂੰ ਐਨਾ ਟਾਈਮ ਨਹੀਂਗਾ, ਅਸੀਂ ਐਨਾ ਤੁਹਾਡੇ ਪੈਸੇ ਥੋੜ੍ਹੀ ਖਰਾਬ ਕਰਨੇ ਆ। ਯਾਰ ਉਹਨੂੰ ਇੱਕ ਵਾਰੀ ਪੁੱਛ ਲਈ, ਜੇ ਕੰਮ ਕਰਾਉਂਦਾ ਠੀਕ ਆ, ਨਹੀਂ ਤਾਂ ਭਾਨੇ ਸਿੱਧੂ ਨੂੰ ਲੈ ਕੇ ਚੱਲੀਏ।
ਉਹ ਮਾਮਾ ਜੀ, ਏਜੰਟ ਨਾ ਲੁਕਿਆ ਬੈਠਾ ਵਾ ਤੇ ਜਿਹੜਾ ਉਹਦਾ ਅੱਗੇ ਵਰਕਰ ਆ ਨਾ, ਉਹ ਕਹਿੰਦਾ ਏਜੰਟ ਦਾ ਟਿਕਾਣਾ ਤਾਂ ਤੈਨੂੰ ਮੈਂ ਦੱਸ ਦੂੰਗਾ, ਪਰ ਰੁਪਈਆ ਲਊਂਗਾ ਪੂਰਾ ਅਠਾਰਾਂ ਹਜ਼ਾਰ।
ਐਦਾਂ ਕਰੋ, ਤੁਸੀਂ ਚਾਹ ਚੂਹ ਬਣਾਓ। ਜਾ ਕੁੜੀਏ ਤੂੰ ਵੀ ਦੇਖ ਚਾਹ ਚੂਹ ਇਹਨਾਂ ਕਿਵੇਂ ਬਣਾਉਂਦੀ ਮਾਤਾ। ਅੱਛਾ, ਕਿੰਨੇ ਕੁ ਪੈਸੇ ਚਾਹੀਦੇ ਆ?
ਜ਼ਿਆਦਾ ਨਹੀਂ ਮਾਮਾ ਜੀ, ਦਸ ਕੁ ਹਜ਼ਾਰ ਰੁਪਈਆ ਚਾਹੀਦਾ ਵਾ। ਮੇਰੇ ਕੋਲ ਪੈਸੇ ਆਣ ਤੇ ਜਾ ਕੇ ਮੈਂ ਵਰਕਰ ਨੂੰ ਦਵਾਂ ਤੇ ਏਜੰਟ ਦਾ ਪਤਾ ਕਰਾਵਾਂ ਕਿੱਥੇ ਆ।
ਮੰਮੀ, ਇਹਨੂੰ ਹੋਰ ਕੋਈ ਕੰਮ ਨਹੀਂ ਹੈਗਾ? ਜਦੋਂ ਦੇਖਾ ਮੂੰਹ ਚੱਕ ਕੇ ਇੱਧਰ ਨੂੰ, ਕਦੇ ਪੰਜ ਹਜ਼ਾਰ ਨੂੰ, ਕਦੇ ਦਸ ਹਜ਼ਾਰ ਨੂੰ, ਕਦੇ ਪੰਦਰਾਂ ਹਜ਼ਾਰ ਨੂੰ। ਉੱਤੋਂ ਡੈਡੀ ਉੱਦਾਂ ਦੇ ਮਿੰਟ 'ਚ ਫੜਾ ਦਿੰਦੇ ਉਹਨੂੰ ਚੱਕ ਕੇ ਪੈਸੇ।
ਚਲ ਕੋਈ ਗੱਲ ਨਹੀਂ, ਤੈਂ ਕੀ ਲੈਣਾ, ਮਾਮੇ ਭਾਣਜੇ ਦੀ ਆਪਸੀ ਗੱਲ ਆ।
ਬਸ ਮਾਮਾ ਜੀ, ਕਰੋ ਫਿਰ ਕਿਰਪਾ ਥੋੜੀ ਜੀ।
ਵੈਸੇ ਤਾਂ ਅੱਜੂ ਕਦੇ ਇਦਾਂ ਹੋਇਆ ਨਹੀਂ ਵੀ ਭਾਣਜਾ ਮਾਮੇ ਤੋਂ ਕੁਛ ਮੰਗੇ ਤੇ ਮਾਮਾ ਮਨਾ ਕਰ ਦੇ, ਪਰ ਐਰਕੀ ਤੈਨੂੰ ਥੋੜ੍ਹਾ ਜਿਹਾ ਐਡਜਸਟ ਕਰਨਾ ਪੈਣਾ। ਇੱਦਾਂ ਕਰ, ਇਹ ਪਚਵੰਜਾ ਸੌ ਆ ਮੇਰੇ ਕੋਲ, ਪੰਜ ਹਜ਼ਾਰ ਫੜ ਲਾ, ਪੰਜ ਸੌ ਮੈਨੂੰ ਵੀ ਚਾਹੀਦਾ, ਬਾਕੀ ਸ਼ਾਮ ਨੂੰ ਦਾਅ ਲਾਉਣ ਜਾਣਾ, ਜੇ ਲੱਗ ਗਿਆ ਦਸ ਹਜ਼ਾਰ ਹੋਰ ਲੈ ਲਈ, ਬਾਹਲੀ ਗੱਲ ਆ।
ਮੰਮੀ, ਪੰਜ ਹਜ਼ਾਰ ਰੁਪਇਆ ਦਿੱਤਾ ਅੱਜੂ ਨੂੰ ਤੇ ਨਾਲੇ ਡੈਡੀ ਨੇ ਉਹਦੇ ਕੰਨ 'ਚ ਪਤਾ ਨਹੀਂ ਕੀ ਕਿਹਾ ਵਾ।
ਗੱਲ ਨਹੀਂ, ਅੱਜੂ ਨੂੰ ਜਾਣ ਦੇ, ਕਲਾਸ ਤਾਂ ਨਾ ਇਹਦੀ ਮੈਂ ਵੀ ਲਾਉਣੀ ਆ।
ਉਹ ਮੰਮਾ ਜੀ, ਹਨੇਰਾ ਪੈਣ ਵਾਲਾ, ਚਲੋ ਚੰਗਾ ਮੈਂ ਚਲਦਾ, ਉਹਨੂੰ ਮਿਲ ਕੇ ਤਾਂ ਆਵਾਂ ਫਿਰ।
ਅੱਜੂ, ਜੇ ਸ਼ਾਮੀ ਟਾਈਮ ਲੱਗਿਆ ਆ ਜੀ।
ਚੰਗਾ ਮੰਮੀ ਜੀ, ਚਲਦਾ ਮੈਂ।
ਉਹ ਚਾਹ ਬਣੀ ਪਈ ਆ, ਹੁਣ ਚਾਹ ਤਾਂ ਪੀ ਕੇ ਜਾਈ।
ਉਹ ਨਹੀਂ ਨਹੀਂ ਮਾਮੀ ਜੀ, ਚਾਹ ਨਹੀਂ ਪੀਣੀ। ਨਾਲੇ ਮੈਂ ਘਰ ਜਾ ਕੇ ਮੰਮੀ ਨੂੰ ਕਹਿਣਾ, ਕੱਲ ਮਾਰੂਗੇ ਗੇੜਾ ਫਿਰ ਇੱਧਰ।
ਉਹ ਮੰਮੀ, ਇਹਦੇ ਕਿੱਥੋਂ ਚਾਹ ਲੰਘਣੀ ਅੱਜ? ਇਹ ਤਾਂ ਦਿਹਾੜੀ ਪੈ ਗਈ ਅੱਜ।
ਵਾਜੂ ਤੂੰ ਜਾ। ਏ ਐਵੇਂ ਨਾ ਬੋਲਿਆ ਕਰ, ਦੇ ਮੈਨੂੰ ਚਾਹ।
ਹੈ ਨਹੀਂ ਕੀ ਚਾਹ?
ਕੀ ਹੋ ਗਿਆ ਤੈਨੂੰ? ਹੁਣੀ ਤਾਂ ਠੀਕ ਸੀ, ਹੁਣੀ ਗੁੱਸੇ ਹੋ ਗਈ ਆ। ਰਾਧਿਕਾ ਇੱਧਰ ਆ, ਮੇਰੀ ਗੱਲ ਸੁਣ। ਇਹਦਾ ਤਾਂ ਬੂਥਾ ਬਣਿਆ ਹੀ ਰਹਿਣਾ। ਆਦੇ ਪੰਜੇਬਾਂ ਪਾ ਕੇ ਦੇਖ।
ਇੰਨਾ ਛੋਟਾ ਸਾਈਜ਼? ਡੈਡੀ, ਇਹ ਮੇਰੇ ਨਹੀਂ ਆਣੀਆਂ, ਇਹ ਤਾਂ ਪੰਜ ਛੇ ਸਾਲ ਦੀ ਕੁੜੀ ਦੀਆਂ ਵਾ।
ਚੱਲ ਕੁੜੀਏ, ਤੂੰ ਉੱਧਰ ਚੱਲ। ਜੂਏ 'ਚ ਜਿੱਤੀਆਂ ਨੇ ਨਾ ਇਹ। ਤੁਹਾਨੂੰ ਮੈਂ ਕਿੰਨੀ ਵਾਰ ਕਿਹਾ ਕਿ ਉਹੋ ਜਿਹੀ ਚੀਜ਼ਾਂ ਘਰੇ ਨਾ ਵਾੜਿਆ ਕਰੋ।
ਕਿਉਂ? ਜੇ ਮੈਂ ਜੂਏ 'ਚ ਤੇਰੀ ਮੁੰਦਰੀ ਹਾਰ ਸਕਦਾ, ਕੀ ਪੰਜੇਬਾਂ ਜਿੱਤ ਨਹੀਂ ਸਕਦਾ?
ਬਹੁਤ ਵੱਡਾ ਮਹਾਨ ਕੰਮ ਕਰ ਰਹੇ ਹੋ ਨਾ ਤੁਸੀਂ ਜੂਏ 'ਚ ਜਿੱਤ ਕੇ। ਜਿਹੜੀ ਮੁੰਦੀ ਤੁਸੀਂ ਮੇਰੇ ਲਈ ਲੈ ਕੇ ਆਏ ਸੀ ਨਾ, ਉਹ ਵੀ ਜੂਏ 'ਚ ਜਿੱਤੀ ਹੋਈ ਸੀਗੀ। ਤੁਸੀਂ ਮੈਨੂੰ ਜ਼ਬਰਦਸਤੀ ਕਿਹਾ ਸੀ ਕਿ ਇਹਨੂੰ ਪਾ ਪਾ, ਤੇ ਮੈਂ ਇੱਕ ਦੋ ਵਾਰ ਪਾਈ, ਤੇ ਜਦੋਂ ਤੁਸੀਂ ਮੰਗੀ ਤੇ ਮੈਂ ਲਾ ਕੇ ਦੇਤੀ, ਤੇ ਉਹ ਵੀ ਤੁਸੀਂ ਜੂਏ 'ਚ ਹਾਰ ਗਏ। ਰੱਬ ਦਾ ਵਾਸਤਾ, ਹੱਥ ਬੰਨੇ, ਛੱਡ ਦੋ ਆਹ ਕੰਮ, ਛੱਡ ਦੋ।
ਚਾਰ ਹਜ਼ਾਰ ਸੀ ਤੇਰੇ ਕੋਲੇ, ਰਜਿਸਟਰੀ ਵਾਲੇ ਨੂੰ ਨੌ ਹਜ਼ਾਰ ਰੁਪਇਆ ਵਿਆਜ ਦੇਣੀ ਸੀ। ਪੰਜ ਹਜ਼ਾਰ ਰੁਪਇਆ ਆਪਦੇ ਕੋਲੋਂ ਪਾ ਕੇ ਉੱਥੋਂ ਹੀ ਜਿੱਤ ਕੇ ਇਹਨਾਂ ਲਿਆਇਆ। ਮੈਨੂੰ ਧੌਂਸ ਦਿਖਾਉਣੀ ਆ, ਪੰਜ ਹਜ਼ਾਰ ਹੋਇਆ ਤਾਂ ਹੈ ਨਹੀਂ ਤੇਰੇ ਤੋਂ।
ਕਿਉਂ? ਜਦ ਜੂਏ ਵਾਸਤੇ ਤੁਸੀਂ ਰਜਿਸਟਰੀ ਰੱਖ ਸਕਦੇ ਹੋ ਤਾਂ ਉਸੇ ਪੈਸਿਆਂ ਦੀ ਵਿਆਜ ਭਰੋ।
ਹੈਲੋ, ਨਾਲ ਦੀ ਗਲੀ 'ਚ ਆ? ਮੋਟਰਸਾਈਕਲ ਉੱਥੇ ਲਾ ਕੇ ਆ ਜਾ, ਆ ਜਾ ਆ ਜਾ।
ਹੋਰ ਭਾਜੀ, ਕੀ ਹਾਲ ਨੇ?
ਹਾਲ ਹੂਲ ਛੱਡ, ਪੈਸੇ ਫੜਾ ਪਹਿਲਾਂ। ਉਹ ਪੈਸੇ ਫੜਾ ਫਟਾਫਟ, ਜੇ ਕਿਸੇ ਨੇ ਦੇਖ ਲਿਆ ਪੰਗਾ ਪੈ ਜਾਣਾ।
ਉਹ ਭਾਜੀ, ਦੇ ਦਿੰਦਾ ਪੈਸੇ, ਪੂਰਾ ਅਠਾਰਾਂ ਹਜ਼ਾਰ ਹੀ ਲੈਣਾ ਤੁਸੀਂ, ਥੋੜਾ ਬਹੁਤਾ ਤਾਂ ਘੱਟ ਵੱਧ ਕਰ ਲਓ।
ਛੱਡ ਯਾਰ, ਤੂੰ ਰੱਖ ਆਪਣਾ ਅਠਾਰਾਂ ਹਜ਼ਾਰ, ਐਵੇਂ ਜੇ ਕਿਸੇ ਨੇ ਦੇਖ ਲਿਆ ਪੰਗਾ ਪੈ ਜਾਣਾ।
ਉਹ ਖੜੋ ਭਾਜੀ, ਦੇ ਦਿੰਦਾ ਪੈਸੇ। ਲਿਆਓ ਭਾਈ, ਸਕੈਨਰ ਦਵੋ।
ਯਾਰ ਪਾਗਲ ਯਾਰ ਤੂੰ, ਜੇ ਪੈਸੇ ਸਕੈਨਰ 'ਚ ਪਾਣੇ ਸੀ ਇੱਥੇ ਕਿਉਂ ਬੁਲਾਇਆ ਮੈਨੂੰ? ਓ ਯਾਰ ਸਕੈਨਰ 'ਚ ਪੈਸੇ ਪਾਉਂਦਾ, ਮੈਂ ਤੈਨੂੰ ਏਜੰਟ ਦੀ ਲੋਕੇਸ਼ਨ ਭੇਜ ਦੇਣੀ ਸੀ।
ਗੱਲ ਭਾਜੀ ਉਹ ਨਹੀਂ ਹੈਗੀ, ਮੈਂ ਨਾ ਤੁਹਾਨੂੰ ਇਹ ਦੱਸਣਾ ਸੀਗਾ ਮਿਲ ਕੇ ਕਿ ਇਹ ਮੈਂ ਅਠਾਰਾਂ ਹਜ਼ਾਰ ਰੁਪਇਆ ਨਾ ਬਹੁਤ ਮੁਸ਼ਕਿਲ ਇਕੱਠਾ ਕੀਤਾ ਵਾ।
ਉਹ ਕੋਈ ਗੱਲ ਨਹੀਂ, ਇੱਕ ਵਾਰੀ ਜਹਾਜ਼ ਚੜ੍ਹ ਗਿਆ ਨਾ, ਅਠਾਰਾਂ ਹਜ਼ਾਰ ਵੀ ਤੈਨੂੰ ਅਠਾਰਾਂ ਸੌ ਲੱਗੂ, ਬਾਹਰ ਬਹੁਤ ਕਮਾਈ ਆ।
ਉਹ ਭਾਜੀ, ਮੈਂ ਨਾ ਆਪਣੇ ਮਾਮੇ ਨਾਲ ਗੱਲ ਕਰਕੇ ਆਇਆ, ਉਹ ਕਹਿੰਦਾ ਜੇ ਤੇਰਾ ਏਜੰਟ ਨੇ ਇਸ ਵਾਰੀ ਕੰਮ ਨਾ ਨਾ ਕਰਾਇਆ, ਮੈਂ ਭਾਨੇ ਸਿੱਧੂ ਨੂੰ ਲਾ ਲੈਣਾ। ਤੁਸੀਂ ਦੱਸੋ ਹੁਣ ਬੁਲਾ ਲਈਏ?
ਭਰਾਵਾ, ਜਿਹੜੇ ਕੰਮ ਦੇ ਤੂੰ ਮੈਨੂੰ ਪੈਸੇ ਦੇਂਗਾ ਨਾ, ਉਹ ਮੈਂ ਕੰਮ ਕਰਾ ਦਾਂਗਾ। ਅੱਗੇ ਤੇਰਾ ਕੰਮ ਹੋਵੇ ਨਾ ਹੋਵੇ, ਮੇਰੀ ਕੋਈ ਸਿਰਦਰਦੀ ਨਹੀਂ। ਤੂੰ ਮੈਨੂੰ ਅਠਾਰਾਂ ਹਜ਼ਾਰ ਰੁਪਏ ਦੇ, ਮੈਂ ਤੈਨੂੰ ਏਜੰਟ ਦੀ ਲੋਕੇਸ਼ਨ ਭੇਜਦਾ, ਤੂੰ ਉਹਦੇ ਨਾਲ ਆਪੇ ਨਿਬੜ। ਬਸ ਮੇਰਾ ਨਾਮ ਨਹੀਂ ਵਿੱਚ ਆਉਣਾ ਚਾਹੀਦਾ, ਜੇ ਮੇਰਾ ਨਾਮ ਵਿੱਚ ਆ ਗਿਆ ਤੇਰੀ ਮੇਰੀ ਦੁਸ਼ਮਣੀ ਪੈ ਜਾਣੀ। ਦੁਸ਼ਮਣੀ ਇੱਦਾਂ ਦੀ ਪੈ ਜਾਣੀ ਨਾ, ਤੇਰੇ ਨਾਂ ਦੀ ਫਾਈਲ ਜਿਹੜੀ ਆਫਿਸ 'ਚ ਪਈ ਹੈ ਮੈਂ ਗਾਇਬ ਕਰ ਦੇਣੀ ਹੈ।
ਉਹ ਨਾ ਭਰਾਵਾ, ਇਦਾਂ ਨਾ ਕਰ, ਇੱਕ ਵਾਰੀ ਜਹਾਜ਼ੇ ਚੜ੍ਹ ਲੈਣ ਦੇ, ਤੈਨੂੰ ਮੈਂ ਉੱਥੇ ਜਾ ਕੇ ਵੀ ਪੈਸੇ ਪਾਉਂਦਾ ਰਹੂੰਗਾ।
ਆ ਬਣੀ ਨਾ ਫਿਰ ਗੱਲ। ਆਲਾ ਸਕੈਨਰ, ਪਾ ਪੈਸੇ।
ਚੈੱਕ ਕਰ ਲਓ ਭਾਜੀ, ਅਠਾਰਾਂ ਹਜ਼ਾਰ ਪੂਰਾ ਪਾਤਾ।
ਫੋਨ ਜੇਬ 'ਚ ਨਾ ਪਾ, ਲੋਕੇਸ਼ਨ ਆ ਗਈ ਤੈਨੂੰ।
ਚਲੋ ਠੀਕ ਆ ਭਾਜੀ, ਤੁਹਾਡਾ ਕੰਮ ਖਤਮ, ਹੁਣ ਮੇਰਾ ਸਟਾਰਟ ਆ।
ਲੈ ਮਾਮੀ ਜੀ, ਇਹ ਵੀ ਕੰਮ ਕਰਨ ਲੱਗ ਗਈ ਆ।
ਲੈ ਭਾਈ, ਤੁਸੀਂ ਮੇਰੀ ਕੁੜੀ ਨੂੰ ਐਵੇਂ ਸਮਝਿਆ? ਕੱਲ ਤੇਰਾ ਭਰਾ ਆਇਆ, ਉਹ ਵੀ ਕਹਿੰਦਾ ਵੀ ਕੁੜੀ ਕੋਈ ਕੰਮ ਨਹੀਂ ਕਰਦੀ ਹੈਗੀ। ਮੈਂ ਹੌਲੀ ਹੌਲੀ ਕੁੜੀ ਨੂੰ ਨਾ ਸਾਰਾ ਕੰਮ ਸਿਖਾਉਂਦੀ ਪਈ ਆ।
ਭੈਣੇ, ਮੈਂ ਕੰਮ ਸਿੱਖਾਂ ਚਾਹੇ ਨਾ ਸਿੱਖਾਂ, ਤੂੰ ਉਹ ਟੈਨਸ਼ਨ ਨਾ ਲੈ। ਤੈਨੂੰ ਆਉਂਦਾ ਨਾ ਸਾਰਾ ਕੰਮ, ਮੇਰੇ ਤੋਂ ਪਹਿਲਾਂ ਨਾ ਵਿਆਹ ਤੇਰਾ ਹੀ ਹੋਣਾ।
ਉਹ ਜਦੋਂ ਤੁਸੀਂ ਦੋਨੇ ਜਣੀਆਂ ਇਕੱਠੀਆਂ ਹੁੰਦੀਆਂ ਨਾ, ਬਸ ਉਹਦਾ ਵਿਆਹ, ਉਹਦਾ ਵਿਆਹ, ਉਹਦਾ ਵਿਆਹ, ਉਹਦਾ ਵਿਆਹ, ਬਸ ਆਹੀ ਕੁਝ ਤੁਸੀਂ ਦੋਨੇ ਜਣੀਆਂ ਕਰਦੇ ਰਹਿੰਦੀਆਂ।
ਦੀਦੀ, ਤੁਹਾਨੂੰ ਯਾਦ ਆ ਜਦੋਂ ਇਹ ਛੋਟੀਆਂ ਹੁੰਦੀਆਂ ਸੀ ਤਾਂ ਵਿਹੜੇ ਦੇ ਵਿੱਚ ਉਹ ਆਪਣੀ ਗੁੱਡੀ ਨੂੰ ਤਿਆਰ ਕਰਦੀ ਸੀ ਤੇ ਇਹ ਆਪਣੀ ਗੁੱਡੀ ਨੂੰ ਤਿਆਰ ਕਰਦੀ ਸੀ। ਦੂਲ੍ਹਾ ਇਹਨਾਂ ਨੂੰ ਦੋਨਾਂ ਨੂੰ ਨਹੀਂ ਸੀ ਲੱਭਦਾ। ਮੈਨੂੰ ਲੱਗਦਾ ਦੂਲ੍ਹਾ ਹੁਣ ਵੀ ਨਹੀਂ ਲੱਭਣਾ ਇਹਨਾਂ ਨੂੰ।
ਉਹ ਮੇਰੇ ਕੋਲ ਤਾਂ ਸੱਤ ਅੱਠ ਦੁੱਲੇ ਆ, ਪਰ ਮੇਰੀ ਦੁਲਹਨ ਹੀ ਨਹੀਂ ਮੰਨਦੀ। ਪਤਾ ਨਹੀਂ ਇਹਦੇ ਭਰਾ ਨੇ ਇਹਦੇ ਦਿਮਾਗ 'ਚ ਕਿਹੜੀ ਗੱਲ ਘੋਲ ਕੇ ਪਾਈ ਆ। ਉਹ ਦੀਪੀ, ਬਸ ਇਹਨਾਂ ਦੋਨਾਂ ਭੈਣ ਭਰਾਵਾਂ ਦੀ ਨਾ ਇੱਕੋ ਹੀ ਗੱਲ ਆ ਦਿਮਾਗ 'ਚ ਵੜੀ ਹੋਈ, ਪਰ ਜਹਾਜ਼ੇ ਚੜ੍ਹਨਾ, ਜਹਾਜ਼ੇ ਚੜ੍ਹਨਾ।
ਉਹ ਮੰਮੀ ਜੀ, ਫੇਰ ਕੀ ਹੋ ਗਿਆ? ਜੇ ਤੁਹਾਡੇ ਕੋਲ ਦੂਲ੍ਹੇ ਜ਼ਿਆਦਾ ਹੀ ਆ ਨਾ, ਤਾਂ ਇੱਕ ਅੱਧਾ ਤੁਸੀਂ ਇੱਧਰ ਟਰਾਂਸਫਰ ਕਰ ਦਿਓ। ਕਿਉਂ ਮਾਮੀ ਜੀ, ਕੀ ਵਿਚਾਰ ਆ ਤੁਹਾਡਾ?
ਹਲੇ ਤਾਂ ਅਮਨ ਸਾਲ ਇੱਕ ਅਸੀਂ ਕੁੜੀ ਵਿਆਹੁਣੀ ਨਹੀਂ, ਕਿਉਂਕਿ ਆਹ ਸਮੈਸਟਰ ਦੀ ਫੀਸ ਅਸੀਂ ਹਲੇ ਹੁਣੀ ਭਰੀ ਆ। ਪਰ ਮੈਨੂੰ ਐਂ ਲੱਗਦਾ ਕਿ ਜਦੋਂ ਅਸੀਂ ਕੁੜੀ ਵਿਆਹੁਣੀ ਆ, ਸਾਡੇ ਪੱਲੇ ਧੱਲੇ ਨਾ ਕੱਖ ਨਹੀਂ ਰਹਿਣਾ। ਇਹ ਚੀਜ਼ ਨਾ ਦੀਦੀ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਕਿ ਅਸੀਂ ਨਾ ਇਸ ਟਾਈਮ ਕਰਜ਼ੇ 'ਚ ਡੁੱਬੇ ਬੈਠੇ ਆ, ਤੁਹਾਡੇ ਤੋਂ ਕੁਝ ਵੀ ਲੁਕਿਆ ਨਹੀਂ ਹੈਗਾ।
ਉਹ ਹਾਂ, ਮੈਨੂੰ ਸਾਰਾ ਪਤਾ ਵੀ ਤੁਸੀਂ ਰਜਿਸਟਰੀ ਗਹਿਣੇ ਰੱਖੀ ਸੀ ਤੇ ਲੱਖ ਰੁਪਇਆ ਚੱਕਿਆ ਸੀ ਵੀ ਆ ਘਰ ਦੀ ਰਿਪੇਅਰ ਕਰਾਵਾਂਗੇ। ਫਿਰ ਉਸ ਤੋਂ ਬਾਅਦ ਤੁਸੀਂ ਗਹਿਣੇ ਸਾਰੇ ਗਿਰਵੀ ਰੱਖੇ ਵੀ ਉੱਪਰ ਪੋਰਸ਼ਨ ਪਾਵਾਂਗੇ ਤੇ ਸਾਨੂੰ ਕਿਰਾਏ ਦੀ ਇਨਕਮ ਹੋਊਗੀ।
ਦੀਦੀ, ਜਿਹੜੇ ਅਸੀਂ ਘਰ ਦੀ ਰਜਿਸਟਰੀ ਗਿਰਵੀ ਰੱਖੀ ਸੀ ਨਾ, ਲੱਖ ਰੁਪਈਆ ਲਿਆ ਸੀ, ਉਹਦਾ ਤਿੰਨ ਲੱਖ ਰੁਪਈਆ ਇਸ ਟਾਈਮ ਹੋਇਆ ਪਿਆ, ਤੇ ਜਿਹੜੇ ਅਸੀਂ ਗਹਿਣੇ ਗਿਰਵੀ ਰੱਖੇ ਸੀ ਉਹਦਾ ਉੱਪਰ ਪੋਸ਼ਣ ਤਾਂ ਪਿਆ ਨਹੀਂ ਹੈਗਾ ਹਲੇ ਤੱਕ।
ਮਾਮੀ ਜੀ, ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਵੀ ਲੱਖ ਦਾ ਤਿੰਨ ਲੱਖ ਕਿਵੇਂ ਬਣਿਆ? ਦੂਜੀ ਗੱਲ ਆ ਪੋਸ਼ਣ ਵਾਲੀ ਗੱਲ ਨਾ ਮੰਮੀ ਨੇ ਤੁਹਾਡੇ ਕੋਲ ਦੋ ਤਿੰਨ ਵਾਰੀ ਪੁੱਛਣ ਲਈ ਸੋਚਿਆ ਸੀ, ਫਿਰ ਉਹਨਾਂ ਨੇ ਕਿਹਾ ਕਿ ਭਰਜਾਈ ਮੇਰੀ ਇਹ ਨਾ ਸੋਚੇ ਕਿ ਭੈਣ ਸਾਡੇ ਘਰ ਦੇ ਵਿੱਚ ਇੰਟਰਫੇਅਰ ਕਰਦੀ ਆ।
ਉਹ ਇਹ ਤਾਂ ਮੈਨੂੰ ਪਤਾ ਵੀ ਰਮਨ ਦੇ ਸਿਰ ਤੇ ਕਰਜ਼ਾ ਹੈਗਾ, ਪਰ ਪੈਸੇ ਜਾ ਕਿੱਥੇ ਰਹੇ ਐ?
ਦੀਦੀ, ਤੁਸੀਂ ਅਣਜਾਣ ਨਾ ਬਣੋ, ਤੁਹਾਨੂੰ ਸਾਰਾ ਪਤਾ ਕਿ ਤੁਹਾਡਾ ਭਰਾ ਕੀ ਕਰਦਾ। ਉਹ ਕਰਦਾ ਵੀ ਨਾ ਤੁਹਾਡੇ ਮਹੱਲੇ 'ਚ ਹੀ ਆ।
ਰਾਧਿਕਾ, ਤੂੰ ਜਾ ਅੰਦਰ, ਅੰਦਰ ਜਾ ਕੇ ਨਾ ਆਪਣਾ ਪੜ੍ਹ।
ਉਹ ਨਹੀਂ ਨਹੀਂ, ਤੁਸੀਂ ਮੇਰੇ ਸਾਹਮਣੇ ਹੀ ਕਰੋਗੇ ਜਿਹੜੀ ਗੱਲ ਕਰਨੀ ਹੈ। ਮੈਨੂੰ ਸਾਰਾ ਪਤਾ ਲੱਗ ਗਿਆ ਕਿ ਡੈਡੀ ਨਾ ਭੂਆ ਦੇ ਮੁਹੱਲੇ 'ਚ ਜਾ ਕੇ ਕੀ ਕੁਛ ਕਰਦੇ ਆ।
ਹਾਂ ਅਮਨ, ਕੁੜੀ ਨੂੰ ਨਾ ਸਾਰਾ ਕੁਝ ਪਤਾ। ਮੈਂ ਇਹ ਤੋਂ ਨਾ ਕਿੰਨੀ ਕੁ ਦੇਰ ਗੱਲ ਲੁਕੋ ਕੇ ਰੱਖੂੰ? ਨਾਲੇ ਇਹਦਾ ਪਿਓ ਇਹਦਾ ਕਰਦਾ ਬਹੁਤ ਆ। ਮੈਂ ਸੋਚਿਆ ਕੀ ਪਤਾ ਇਹੀ ਸਮਝਾ ਲੇ ਆਪਣੇ ਪਿਓ ਨੂੰ। ਦੀਦੀ, ਕੁੜੀ ਨੇ ਤਾਂ ਜਿਹੜਾ ਆਪਣੇ ਪਿਓ ਨੂੰ ਸਮਝਾਉਣਾ ਸਮਝਾ ਹੀ ਲੈਣਾ, ਤੁਸੀਂ ਵੀ ਥੋੜਾ ਬਹੁਤਾ ਆਪਣੇ ਭਰਾ ਨੂੰ ਸਮਝਾਓ। ਨਾਲੇ ਆਹ ਉਮਰੇ ਮੈਂ ਤੁਹਾਨੂੰ ਲਾਂਭੇ ਦਿੰਨੀ ਆ ਤਾਂ ਚੰਗੇ ਲੱਗਦੀ ਆ?
ਉਹ ਹਾਂ ਹਰਦੀਪ, ਹੁਣ ਆਪਣੇ ਬੱਚੇ ਵੱਡੇ ਹੋ ਗਏ, ਆਹ ਉਮਰੇ ਤਾਂ ਤੁਸੀਂ ਵੀ ਲਾਂਭੇ ਦਿੰਦੇ ਚੰਗੇ ਨਹੀਂ ਲੱਗਦੇ। ਤੇ ਮੈਂ ਵੀ ਉਹਨੂੰ ਇੰਨੀ ਵਾਰ ਸਮਝਾ ਸਮਝਾ ਕੇ ਦੇਖ ਲਿਆ, ਉਹਨੂੰ ਤਾਂ ਫਰਕ ਹੀ ਨਹੀਂ ਪੈਂਦਾ। ਤੇ ਜਦੋਂ ਅਮਨ ਦੇ ਪਾਪਾ ਵੀ ਘਰੇ ਆਂਦੇ ਛੁੱਟੀਆਂ 'ਚ, ਉਹਨਾਂ ਨੇ ਵੀ ਤਾਂ ਇੰਨੀ ਵਾਰ ਸਮਝਾ ਲਿਆ, ਪਤਾ ਨਹੀਂ ਉਹਨੂੰ ਕਿਉਂ ਨਹੀਂ ਕੁਝ ਪੱਲੇ ਪੈਂਦਾ। ਉਹ ਹੁਣ ਅਮਨ ਦੇ ਪਿਓ ਨੂੰ ਮੈਂ ਬਾਰ-ਬਾਰ ਤਾਂ ਕਹਿ ਨਹੀਂ ਸਕਦੀ, ਜੇ ਜੀਜਾ ਸਾਲਾ ਲੜ ਪਏ ਤਾਂ ਲੋਕਾਂ ਨੇ ਤਾਂ ਤਮਾਸ਼ਾ ਹੀ ਦੇਖਣਾ।
ਮਾਮੀ ਜੀ, ਤੁਹਾਨੂੰ ਇੱਕ ਗੱਲ ਕਹਾਂ, ਗੁੱਸਾ ਨਾ ਕਰਿਓ। ਇੱਕ ਸ਼ਰਾਬ ਤੇ ਇੱਕ ਜੂਆ ਇਹੋ ਜਿਹੇ ਐਬ ਨੇ ਜੋ ਬੰਦੇ ਦੀ ਜ਼ਿੰਦਗੀ ਬਰਬਾਦ ਕਰਦੇ ਆ। ਹੁਣ ਤੂੰ ਹੀ ਆਪਣੇ ਪਿਓ ਨੂੰ ਸਮਝਾ ਕੇ ਦੇਖ ਲੈ।
ਮੈਂ ਤਾਂ ਆਪਣੇ ਡੈਡੀ ਨੂੰ ਸਮਝਾ ਲੂੰਗੀ ਅਮਨ, ਜਿੱਥੇ ਤੱਕ ਹੋ ਸਕਦਾ ਆ, ਪਰ ਤੂੰ ਵੀ ਨਾ ਅੱਜੂ ਨੂੰ ਸਮਝਾ। ਭੂਆ ਜੀ, ਅੱਜੂ ਨੂੰ ਨਾ ਸਾਰਾ ਕੁਝ ਪਤਾ ਵੀ ਮੇਰੇ ਡੈਡੀ ਕਿੱਥੇ ਜਾਂਦੇ ਆ ਤੇ ਕੀ ਕੁਛ ਕਰਦੇ ਆ।
ਦੇਖ ਰਾਧਿਕਾ, ਤੇਰੇ ਪਿਓ ਨੂੰ ਜੂਏ ਦਾ ਐਬ ਆ, ਇਹ ਸਭ ਨੂੰ ਪਤਾ, ਪਰ ਤੂੰ ਨਾ ਮੇਰੇ ਭਰਾ ਦਾ ਨਾਮ ਉਹੀ ਨਾ ਵਿੱਚ ਲਾਈ ਚੱਲ। ਉਹਨੇ ਤਾਂ ਵਿਚਾਰੇ ਨੇ ਬਾਹਰ ਜਾਣਾ ਆ, ਤੂੰ ਮਹੱਲੇ ਦੇ ਵਿੱਚ ਉਹਨੂੰ ਬਦਨਾਮ ਨਾ ਕਰ।
ਮੇਰਾ ਪਿਓ ਨਾ ਤੇਰਾ ਮਾਮਾ ਲੱਗਦਾ ਆ, ਤੇ ਮੈਂ ਤਾਂ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਅਸੀਂ ਰਲ ਕੇ ਦੋਨੋਂ ਸਮਝਾਵਾਂਗੀਆਂ ਨਾ ਤਾਂ ਦੋਨੋਂ ਜਣੇ ਸਮਝ ਜਾਣਗੇ। ਤੂੰ ਅੱਜੂ ਨੂੰ ਸਮਝਾ ਤੇ ਮੈਂ ਆਪਣੇ ਡੈਡੀ ਨੂੰ ਸਮਝਾਨੀ ਆ।
ਉਹ ਤੁਸੀਂ ਦੋਨੋਂ ਜਣੀਆਂ ਲੜ ਨਾ ਪਿਓ, ਜਾਓ ਜਾ ਕੇ ਅੰਦਰ ਬਹਿ ਜਾਓ, ਚਲੋ ਜਾਓ। ਦੀਦੀ, ਤੁਸੀਂ ਨਾ ਥੋੜਾ ਬਹੁਤਾ ਆਪਣੇ ਭਰਾ ਨੂੰ ਸਮਝਾਓ, ਐਵੇਂ ਨਾ ਕਰਜ਼ੇ ਤੇ ਕਰਜ਼ਾ ਚੁੱਕੀ ਜਾਂਦੇ ਨੇ, ਇਹ ਨਾ ਹੋਵੇ ਲੋਕਾਂ ਤੋਂ ਮੂੰਹ ਲੁਕਾਉਣ ਦੀ ਨੌਬਤ ਆ ਜੇ।
ਓਹੋ, ਤੂੰ ਟੈਨਸ਼ਨ ਕਾਹਤੇ ਲੈਨੀ ਐ? ਆਪਣਾ ਆਨੰਦ ਭਰਜਾਈ ਦਾ ਰਿਸ਼ਤਾ ਜਿੰਨਾ ਅੱਜ ਤੱਕ ਸੋਹਣਾ ਚੱਲਦਾ ਸੀ ਨਾ, ਐਵੇਂ ਹੀ ਚੱਲੂਗਾ। ਖਿੱਚਦੀ ਆ ਮੈਂ ਜਰਾ ਇਹਦੇ ਕੰਨ।
ਦੀਦੀ, ਤੁਸੀਂ ਲੱਖ ਡੇਢ ਲੱਖ ਦੀ ਨਾ ਸਾਡੀ ਮਦਦ ਕਰੋ। ਮੈਂ ਜ਼ਿਆਦਾ ਨਹੀਂ ਤਾਂ ਨਾ ਕੁੜੀ ਲਈ ਜਿਹੜਾ ਸੈੱਟ ਬਣਾਇਆ ਸੀ ਉਹ ਛੁਡਵਾਉਣਾ ਚਾਹੁੰਦੀ ਆ, ਜਿਹੜਾ ਉਹਦੇ ਵਿਆਹ ਵਾਸਤੇ ਜੋੜ ਕੇ ਰੱਖਿਆ।
ਉਹ ਦੀਪੀ, ਉਹ ਮੇਰੇ ਕੋਲ ਕਿੱਥੋਂ ਆਉਣੇ ਲੱਖ ਡੇਢ ਲੱਖ? ਆ ਪਿੱਛੇ ਜੇ ਥੋੜੇ ਜਿਹੇ ਪੈਸੇ ਜੋੜੇ ਸੀਗੇ, ਉਹ ਅੱਜੂ ਲੈ ਗਿਆ, ਕਹਿੰਦਾ ਬਾਹਰ ਜਾਣਾ, ਉਹ ਵੀ ਆਪਣੇ ਪੈਸੇ ਫਸਾ ਕੇ ਬੈਠਾ।
ਮੈਂ ਦੀਦੀ ਮਦਦ ਲਈ ਤੁਹਾਨੂੰ ਤਾਂ ਕਿਹਾ ਕਿ ਨਾਮ ਦੇ ਰਿਸ਼ਤੇਦਾਰ ਤਾਂ ਬਹੁਤ ਹੁੰਦੇ ਨੇ, ਜਿਹੜਾ ਔਖੇ ਟਾਈਮ ਨਾਲ ਖੜ ਜੇ ਨਾ, ਅਸਲੀ ਉਹੀ ਹੁੰਦਾ।
ਉਹ ਦੀਪੀ, ਤੂੰ ਆਪ ਦੱਸ, ਕਿਹੜੀ ਭੈਣ ਚਾਹੁੰਦੀ ਹੈ ਵੀ ਉਹਦਾ ਭਰਾ ਕਰਜ਼ਾਈ ਹੋਵੇ ਤੇ ਕਿਹੜੀ ਭੈਣ ਚਾਹੁੰਦੀ ਹੈ ਉਹਦਾ ਭਰਾ ਜੂਆ ਖੇਡੇ? ਭਾਵੇਂ ਅੱਜ ਦੇ ਟਾਈਮ 'ਚ ਕਈ ਭੈਣ ਭਰਾਵਾਂ ਦੀ ਨਹੀਂ ਬਣਦੀ, ਪਰ ਭੈਣਾਂ ਅੰਦਰੋਂ ਤਾਂ ਆਪਣੇ ਭਰਾਵਾਂ ਲਈ ਸੁੱਖ ਮੰਗਦੀਆਂ ਹੀ ਐ। ਉਹ ਤੈਨੂੰ ਤਾਂ ਪਤਾ ਹੀ ਐ ਮੈਂ ਉਹਦਾ ਕਿੰਨਾ ਕਰਦੀ ਆ, ਤੂੰ ਟੈਨਸ਼ਨ ਕਿਉਂ ਲੈਨੀ ਐ? ਮੈਂ ਉਹਨੂੰ ਸਮਝਾਉਂਗੀ।